ਹੈਲੋ ਪਰੀ।
ਇਹਦੇ ਥੱਲੇ। ਇੱਥੇ, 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 ਹਾਂ।
ਹੋ ਲੱਗਿਆ ਵਨ ਮੈਨੀ।
ਤੇ ਕਿੰਨੇ ਕਿਹਾ ਬਣਾਉਣ ਨੂੰ?
ਟੀਚਰ ਨੇ।
ਟੀਚਰ ਨੇ। ਪਰੀ ਦੇ ਸਕੂਲ ਸਟਾਰਟ ਹੋ ਜਾਣੇ ਆ, ਇਸ ਕਰਕੇ ਇਹ ਬਣਾਉਣ ਡਈ ਆ।
ਇੱਕ ਮਿੰਟ, ਇਹਦੇ
ਆਹ ਵਾਲੇ ਫਲਾਵਰ?
ਹਾਂ, ਇਹਦੇ ਥੱਲੇ। ਇਹਦੇ ਇੱਥੇ, ਇੱਥੇ। ਇਹਦੇ ਨਾਲ ਪੁੱਤ, ਆ ਵੇਖ, ਆ
ਜਦੋਂ ਕੰਪਲੀਟ ਹੁੰਦਾ ਵਾ, ਫਿਰ ਤੁਹਾਨੂੰ ਦਿਖਾਉਨੇ ਆ।
ਚੱਲ।
ਆ ਸਾਡਾ ਕਾਕਾ ਕੀ ਬਣਾਉਣ ਡਿਆ ਵਾ? ਤੂੰ ਕੀ ਬਣਾਉਣ ਡਈ ਆ? ਤੂੰ ਖਾਈ ਜਾਂਦੀ ਆ? ਸਾਰੇ ਖਾਈ ਜਾਂਦੀ ਆ? ਹੈਂ? ਤੈਨੂੰ ਦੁੱਧੂ ਨਹੀਂ ਮਿਲਿਆ?
ਹਾਂ।
ਹੈਂ?
ਠੀਕ ਆ।
ਪਰੀ ਦੇ ਸਾਰੇ ਖਾਈ ਜਾਣ ਡਈ ਐ ਸਟਾਰ ਜੇ।
ਨਾ ਖਾ ਲਈ, ਤੇਰੇ ਇੱਕ ਮੁੱਕੇ ਵੱਜਣੀ।
ਪਰੀ ਚਾਰਟ ਬਣਾ ਲਿਆ। ਦਿਖਾ ਕੀ ਬਣਾਇਆ ਈ? ਕੀ ਬਣਾਇਆ ਈ? ਵਨ ਮੈਨੀ। ਇਹ ਪਰੀ ਨੇ ਬਣਾਇਆ। ਇਹ ਹੁਣ ਇਹਦੇ ਸਕੂਲ ਲੱਗ ਜਾਣੇ ਆ ਤੇ ਮੈਡਮਾਂ ਨੂੰ ਦਿਖਾਉਣਾ ਇਹਨੇ। ਇੱਕ ਟਰੀ ਵੀ ਬਣਾਇਆ ਵਾ, ਹਨਾ? ਆ ਦਿਖਾ ਮੈਨੂੰ। ਇੱਕ ਪਰੀ ਨੇ ਆ ਟਰੀ ਬਣਾਇਆ ਵਾ। ਹਾਂ, ਕੀ?
Tree chart.
Tree chart. ਇੱਥੇ ਹੁਣ ਸਾਰਿਆਂ ਦੀਆਂ ਫੋਟੋ ਲੱਗਣੀਆਂ, ਸਾਰੀ ਫੈਮਿਲੀ, ਸਾਰੇ ਟੱਬਰ ਦੀਆਂ।
ਜੈਸਮੀਨ।
ਅੱਛਾ, ਮੇਰੀ ਨਹੀਂ ਹੁਣ ਕੋਈ ਹੈਗੀ। ਮੇਰੀ ਕੋਈ ਨਹੀਂ ਹੈਗੀ। ਐ ਸੁਖਮਨਦੀਪ ਕੌਰ। ਇਹ ਬਟਰਫਲਾਈ, ਇਹ ਸਮੈਲੀ, ਇਹ ਸਟਾਰ, ਤੇ ਇਹ ਫਲਾਵਰ ਜਿਹਾ ਹੀ ਹੈ ਨਾ। ਤੇ ਬਾਕੀ ਦੇ ਕਿੱਥੇ ਆ ਜਿਹੜੇ ਇੰਨੇ ਬੜੇ ਲਿਆਂਦੇ ਸੀ ਜਿਹੜੇ? ਬਾਕੀ ਦੇ ਕਿੱਥੇ? ਹੈਂ?
ਅਸੀਂ ਫੋਟੋਆਂ ਤੇ ਲਾਏ।
ਫੋਟੋਆਂ ਤੇ ਲਾਤੇ? ਕਿਹੜੀਆਂ ਫੋਟੋਆਂ?
ਛੋਟੀਆਂ ਵਾਲੀਆਂ।
ਚਲੋ ਠੀਕ ਆ, ਲੈ ਕੇ ਜਾਇਓ ਸਕੂਲ, ਫਸਟ ਡੇ ਸਕੂਲ ਜਾਣਾ। ਤੇ ਹੁਣ ਸਵੇਰੇ ਟਾਈਮ ਨਾਲ ਉੱਠ ਜੀਂ, ਹੈਂ? ਹੁਣ ਚੂੰ ਬਾਂ ਚੂੰ ਬਾਂ ਨਾ ਕਰੀਂ, ਠੀਕ ਹੈ?
ਚੂੰ ਬਾਂ ਮੈਂ ਕਰੂੰਗੀ।
ਚੂੰ ਬਾਂ ਨਾ ਕਰੇਗੀ ਤੂੰ। ਹਾਂ, ਚਲੋ, ਓਕੇ, ਬਾਏ।
Okay, bye ਸਾਹਿਬ।
ਸਤਿ ਸ਼੍ਰੀ ਅਕਾਲ।
Thank you.
ਹਾਂ, ਅੱਜ ਸਕੂਲ ਚੱਲੀ ਆ ਪਰੀ ਦਾ, ਅੱਜ ਫਸਟ ਡੇ ਆ, ਹੈ ਨਾ, ਸਕੂਲ ਦਾ। ਤੇ ਮੈਂ ਉਹਨੂੰ ਸਕੂਲ ਛੱਡਣ ਚੱਲੀ ਆ, ਠੀਕ ਆ? ਚਲੋ ਜੀ, ਚੱਲੀਏ। ਹਾਂ, ਚਲੋ ਨਿਕਲੋ ਬਾਹਰ, ਨਿਕਲੋ। ਚਾਬੀ ਫੜ, ਚਾਬੀ। ਚਲੋ ਜੀ, ਮੈਂ ਪਰੀ ਨੂੰ ਛੱਡ ਆਵਾਂ ਸਕੂਲ।